ਹੈਗੇ ਕਾਲੇ ਚਣੇ?
ਨਹੀਂ, ਕਚੋਰੀ, ਆਲੂ ਕਚੋਰੀ।
ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਰਸ ਦੇ ਪੈਸੇ ਮੰਗਦੇ ਨੇ। ਆਓ।
ਸੁਣਾ ਕੀ ਕਹਿੰਦਾ ਲੱਖੇ, ਗੱਲਾਂ ਸੁਣਾਉਂਦਾ ਸੀਗਾ। ਮੈਂ ਗੁੰਨੂ ਨੂੰ ਕਿਹਾ ਤੁਹਾਡੇ ਪਿੰਡ ਛੱਡਿਆ ਆਉਣਾ ਇਹਨੂੰ ਛੁੱਟੀਆਂ ਤੋਂ ਬਾਅਦ, ਤੇਰੇ ਵਾਲੀ ਭਾਸ਼ਾ ਸਿੱਖ ਜੂ। ਅੱਧੀਆਂ ਗੱਲਾਂ ਦਾ ਗੁੰਨੂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਦਾ ਵੀਰਾ ਤੇ ਕੀ ਨਹੀਂ, ਮੈਨੂੰ ਸਮਝਾਉਣੀਆਂ ਪੈਂਦੀਆਂ। ਮੈਂ ਕਿਹਾ ਤੇਰੀ ਮੰਮੀ ਵਾਹਵਾ ਸਿਖਾ ਦੂਗੀ, ਕਹਿੰਦਾ ਨਾ ਨਾ ਨਾ, ਮੰਮੀ ਤਾਂ ਗਾਲਾਂ ਹੀ ਸਿਖਾਊਗੀ। ਕਿਹੜੀਆਂ ਸੁਣਾਈ ਗਈ? ਹੁਣ ਸੰਗ ਗਿਆ। ਜਦੋਂ ਮੈਂ ਵੀਡੀਓ ਔਨ ਕੀਤੀ ਹੁਣ ਸੰਗ ਗਿਆ, ਹੁਣ ਪੜਨ ਲੱਗ ਗਿਆ। 10 ਵੱਜ ਗਿਆ ਰਾਤ ਦੇ, ਅਸੀਂ ਦੁਬਾਰਾ Vlog ਸਟਾਰਟ ਕਰਤਾ।
ਪਿਓਰ ਪੰਜਾਬੀ
ਦੇਖ ਲਓ ਰਾਤ ਨੂੰ ਹਜੇ
ਵੀਰੇ ਬੋਲ ਦੋ।
ਪਹਿਲਾਂ ਵਾਲਾ ਹਜੇ ਸਾਡਾ ਪਿਆ ਨਹੀਂ ਹਨਾ ਵੀ ਰਹਿੰਦਾ
ਤੇ ਚਲੋ।
ਉਹ ਕਹਿੰਦਾ ਮੈਂ ਕੁਝ ਕੰਮ ਕਰਨਾ, ਕੁਝ ਕੰਮ ਕਰਨਾ, ਇੱਕ ਮਿੰਟ।
ਗਾ, ਅਗਲਾ ਸਟਾਰਟ ਕਰਤਾ ਸੀ। ਸੁਣਾ ਦੇ ਗੱਲਾਂ, ਹੁਣ ਪੜ੍ਹੇਂਗਾ ਹੀ, ਬੋਲਦਾ ਹੀ ਨਹੀਂਗਾ।
ਪਹਿਲਾਂ ਗੱਲ ਦੱਸ ਵੀਰੇ।
ਨਹੀਂ ਬਸ।
ਵੀਰੇ ਨੂੰ ਹੁਣ ਨਹੀਂ ਆਉਂਦੀਆਂ।
ਆਪਣੇ ਕੋਲ ਇੱਕ ਪਲਾਨ ਹੈ, ਆਪਾਂ ਨਾ ਵੀਡੀਓ ਬੰਦ ਕਰ ਦਿੰਨੇ ਹਨਾ, ਤੇ ਲੁੱਕ ਕੇ ਮੈਂ ਬਣਾ ਲੂੰਗੀ। ਆਪਾਂ ਵੀਰਿਆਂ ਦੀ ਗੱਲਾਂ ਸੁਣ ਲਵਾਂਗੇ ਸਾਰੀਆਂ। ਗੁੱਡ, ਫਿਰ ਆਪਾਂ ਇੱਕ ਵਾਰੀ ਰੋਕ ਦਿੰਨੇ ਵੀਡੀਓ, ਰੋਕ ਦੋ।
ਸੈਬੂ ਨੂੰ ਆਈ ਜਾਂਦੀਆਂ ਵਾਸੀਆਂ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੁਸੀਂ ਮੇਰੇ ਮੈਸੇਜ ਦਾ ਰਿਪਲਾਈ ਕੀਤਾ। ਅੱਜ ਕੱਲ੍ਹ ਦੇ ਟਾਈਮ ਵਿੱਚ ਕੋਈ ਵੀ YouTuber ਆਪਣੇ ਫੈਨਸ ਨੂੰ ਰਿਪਲਾਈ ਨਹੀਂ ਕਰਦੇ। ਤੁਸੀਂ ਮੇਰੇ ਮੈਸੇਜ ਦਾ ਰਿਪਲਾਈ ਕੀਤਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮੈਨੂੰ 101% ਯਕੀਨ ਸੀ ਭਈਆ ਜਾਂ ਫਿਰ ਦੀਦੀ ਜੀ ਰਿਪਲਾਈ ਜ਼ਰੂਰ ਕਰਨਗੇ। ਮੇਰੀ ਛੋਟੀ ਭੈਣ ਗੁੰਨੂ ਔਰ ਛੋਟਾ ਭਰਾ ਸਾਹਿਬ ਹਮੇਸ਼ਾ ਖੁਸ਼ ਰਹੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ। ਵਾਹਿਗੁਰੂ ਜੀ ਨੂੰ ਮੈਂ ਅਰਦਾਸ ਕਰਦਾ ਹਾਂ ਸਾਡੇ ਪਿਆਰੇ ਬਾਪੂ ਜੀ ਨੂੰ ਜਲਦੀ ਤੋਂ ਜਲਦੀ ਠੀਕ ਕਰਨ। I get so very very excited to watch your vlogs. Thank you so much ਮੱਚੂ, <laughs> thank you so much ਜਨਾਬ। ਦੇਖੋ ਮੈਸੇਜ ਆਇਆ ਹੁਣੇ ਇੰਸਟਾਗ੍ਰਾਮ ਤੇ।
ਦਿਖਾਇਓ।
ਝੂਠ ਨਹੀਂ ਬੋਲਦੇ, ਛੱਡ ਦੇ, ਤੂੰ ਪੜ੍ਹ ਲੇਗਾ ਨਾ, ਪੜ੍ਹ। ਸੈਬੂ ਪੜ੍ਹਨ ਲੱਗਿਆ। ਦੇਖੋ ਜੀ, ਤੁਸੀਂ ਕਿਹਾ ਨਾ ਸੈਬੂ ਦਾ ਨਾਮ ਵੀ ਵਿੱਚ ਆਇਆ।
ਬੈਣੀ।
ਆ ਗਿਆ ਤੇਰਾ ਨਾਮ ਇੱਥੇ ਲਿਖਿਆ ਹੋਣਾ ਸਾਹਿਬ, ਆ ਲਿਖਿਆ।
ਪੜ੍ਹ।
ਬਹੁਤ ਸੋਹਣਾ ਕਮੈਂਟ ਕੀਤਾ ਬਈ। ਬੜੇ ਸੋਹਣੇ ਸਬਸਕ੍ਰਾਈਬਰ ਸਾਡੇ ਫੈਮਿਲੀ ਮੈਂਬਰਸ ਨਵੇਂ ਜੁੜ ਰਹੇ ਆ ਸਾਡੇ ਨਾਲ, ਸੋਹਣੇ ਸੋਹਣੇ ਮੈਸੇਜ ਕਰ ਰਹੇ ਆ।
ਕੁੰਨੂ ਕਿੱਥੇ ਲਿਖਿਆ ਹੈ? ਮੈਨੂੰ ਆਪਣੇ ਨਾਮ ਲਿਖ।
ਹੌਸਲਾ ਹੋ ਰਿਹਾ, ਬਹੁਤ ਜ਼ਿਆਦਾ ਹੌਸਲਾ ਹੋ ਗਿਆ ਮੈਸੇਜ ਪੜ੍ਹ ਕੇ।
Thank you ਜੀ, thank you, thank you ਤੁਹਾਡਾ ਬਹੁਤ ਬਹੁਤ।
ਸਰੀਰ ਫੁੱਲ ਗਿਆ ਪੂਰਾ, ਢਿੱਡ ਹੋਰ ਜ਼ਿਆਦਾ ਮੋਟਾ ਹੋ ਗਿਆ। ਹਾਂ, ਹਵਾ ਬਹੁਤ ਜ਼ਿਆਦਾ ਆ ਗਈ, ਹੁਣ ਨਹੀਂ ਛੱਡਦੇ ਬਾਬੇ ਪਿੱਛੇ।
ਹੁਣ ਅਸੀਂ ਇਦਾਂ ਦੇ ਕਮੈਂਟਸ ਦੀ ਰੋਜ਼ ਵੇਟ ਕਰਾਂਗੇ। ਇਦਾਂ ਦੇ ਕਮੈਂਟਸ ਸਾਨੂੰ ਚਾਹੀਦੇ ਆ YouTube page ਤੇ, Vlogs ਤੇ ਚਾਹੀਦੇ ਆ, ਤਾਂ ਕਿ ਦੂਜੇ ਵੀ ਪੜ੍ਹ ਕੇ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ।
ਯਾ YouTube ਦੇ Blogs ਤੇ ਵੀ।
ਠੀਕ ਹੈ ਨਾ?
Thank you so ਮੱਚ, ਬਹੁਤ ਖੁਸ਼ੀ ਹੋਈ ਐਡਾ ਸੋਹਣਾ ਮੈਸੇਜ ਕੀਤਾ ਤੁਸੀਂ। ਪੜ੍ਹ ਲਓ ਬਈ, ਝੂਠ ਨਹੀਂ ਬੋਲਦੇ।
ਜਦੋਂ ਅਸੀਂ ਤੇਰੇ ਕੋਲੇ ਬੈਠੇ ਸੀ ਗੱਲਾਂ ਮਾਰਦੇ ਸੀ, ਉਦੋਂ ਤੂੰ ਗੱਲਾਂ ਮਾਰੀਆਂ ਨਹੀਂ ਹੈ।
ਐ ਡਿੱਗ ਪਿਆ,
ਹੁਣ ਆ ਦੇਖ ਲਓ, ਸਾਡਾ ਬੰਦਾ ਫੇਰ ਭੱਜ ਗਿਆ, ਕੱਲੀਆਂ ਲੱਤਾਂ ਹੀ ਦਿੰਦੀਆਂ।
ਦੰਦ ਕੱਢੀ ਜਾਂਦਾ।
ਇਹ ਐਂ ਕਰਦਾਗਾ, ਇਹ ਐਂ ਕਰਦਾ ਲਹਿਰੇ ਵਾਲਾ।
ਉਹ ਭੱਜ ਗਿਆ।
ਉਹ ਦੇਖ ਲਓ, ਰਜਾਈ ਚ ਲੁੱਕ ਗਿਆ।
ਰੁਕ ਜਾ, ਮੈਂ ਦੱਸਦਾ ਉਹਦੇ ਵੀਰੇ ਨੂੰ।
ਲਹਿਰੇ ਵਾਲੇ ਨੂੰ ਸੰਗ ਆਉਣ ਲੱਗ ਗਈ।
ਓਏ ਵੀਰੇ ਨੂੰ ਜ਼ੁਕਾਮ ਲੱਗਿਆ ਹੋਇਆ।
ਚੱਲ ਆ ਜਾ ਅੰਦਰ, ਫਿਰ ਇਹ ਗੱਲਾਂ ਮਾਰੀਏ। ਨਹੀਂ ਵੀਡੀਓ ਬਣਾਉਂਦੇ ਅੱਜ। ਕੰਬਲ ਕੁੱਟ ਕਰ ਦੇਣੀ ਆ ਤੇਰੀ ਜਾਂਦੇ ਜਾਂਦੇ ਦੀ ਅਸੀਂ ਤੇ ਦੇਖ ਲੈ।
ਕੰਬਲ ਗੁੱਟ ਕਰੋ।
ਇਹ ਲਹਿਰੇ ਵਾਲਿਆਂ ਨੂੰ ਕੁੱਟਤਾ ਅਸੀਂ।
The next morning.
ਸਤਿ ਸ਼੍ਰੀ ਅਕਾਲ ਸਾਨੂੰ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਨਵੇਂ Vlog 'ਚ। ਕਿਵੇਂ ਹੋ ਸਾਰੇ ਗਾਇਸ? ਮੈਂ ਤੇ ਮਮਾ ਉੱਠ ਚੁੱਕੇ ਹਾਂ।
ਮੈਂ ਰੌਲਾ ਪਾਇਆ?
ਅਸੀਂ Vlog ਸਟਾਰਟ ਕੀਤਾ ਸੀਗਾ।
ਜ਼ਰੂਰੀ ਦੱਸਣਾ ਹੁੰਦਾ?
ਗਾਇਸ, ਅੱਜ ਅਸੀਂ ਦੋਨੋਂ ਉੱਠ ਗਏ ਤੇ ਦੋਨਾਂ ਨੂੰ ਅੱਜ ਸੌਣ ਨਹੀਂ ਦੇ।
ਨਾ ਸੌਣ ਦਿੰਦੇ ਆ।
ਅਸੀਂ ਤਾਂ ਕੁਝ ਕਿਹਾ ਨਹੀਂ ਗਾ। ਨੀਂਦ
ਕਿਉਂ ਨਹੀਂ ਕਿਹਾ? ਇਹਨਾਂ ਰੌਲਾ ਪਾਤਾ ਹੋਈ, ਸਾਰੇ ਸੁੱਤੇ ਪਏ ਆ।
ਕਿਹਨੇ ਰੌਲਾ ਪਾਇਆ? ਪਿਓ ਪੁੱਤ ਸੁੱਤੇ ਪਏ ਆ, ਸੁੱਤੇ ਪਏ ਔਖੇ ਹੋਈ ਜਾਂਦੇ ਆ।
ਚਲੋ ਆਪਾਂ ਟਿਊਸ਼ਨ ਜਾਂਦੇ ਹਾਂ।
ਚੱਲ।
ਬਾਏ, ਟਾਈਮ ਹੋ ਚੁੱਕਿਆ ਮੇਰਾ।
ਕਿਤਾਬਾਂ ਪਾਈਆਂ ਹੋਈਆਂ ਸਾਰੀਆਂ ਬੈਗ 'ਚ। ਚੱਲ ਬਾਏ ਬਾਏ।
Bye bye.
ਸੂਰਜ ਦੇਵਤਾ ਜੀ ਆ ਗਏ। ਕੱਲ ਤੁਹਾਨੂੰ ਧੁੰਦ ਦਿਖਾਈ ਸੀ ਨਾ, ਅੱਜ 8 ਵਜੇ ਧੁੱਪ ਚੜ੍ਹੀ ਪਈ ਆ। ਚੱਲ ਜਾ, bye bye.
Hello guys,
ਬਸ ਆਏ ਹੀ ਕਰੀ ਜਾਈ ਸਾਰਾ ਦਿਨ।
good morning, welcome back in new vlog the new ਦਿਨ।
ਹਾਏ, ਇਹ ਕੀ ਸੀ? ਮਾਰਦੇ ਸੀ ਜਾਂ ਸ਼ਾਬਾਸ਼ ਦਿੰਦੇ ਸੀ?
ਸ਼ਾਬਾਸ਼ ਸ਼ਾਬਾਸ਼ ਮੇਰੇ ਪੁੱਤ, ਸ਼ਾਬਾਸ਼।
ਮੋਢਾ ਤੋੜ ਦੇ ਮੇਰਾ।
ਪ੍ਰਾਊਡ ਫੀਲਿੰਗ ਤੇਰੇ ਨਾਲ। ਟੇਢੀ ਕਾਹਤੋਂ ਹੋ ਗਈ?
ਕਰਤਾ।
ਦੱਸੋ ਹੁਕਮ।
ਹੁਕਮ ਬਸ ਖਾਣ ਵਾਲੇ ਬਣੋ। ਅੱਜ ਤੁਹਾਨੂੰ ਬਣਾ ਕੇ ਖਵਾਉਣੀ ਆ ਮੈਂ ਕਚੋਰੀਆਂ,
ਆਲੂ ਆਲੂ ਟੇਸਟ ਕਰ ਲੈ।
ਗਰਮਾ ਗਰਮ ਕਚੋਰੀਆਂ। ਕਰ ਲਓ।
Thank you.
ਮੈਨੂੰ ਐਵੇਂ ਲੱਗਿਆ ਸੀ ਥੋੜੇ, ਮੈਂ ਕਿਹਾ ਪਹਿਲਾਂ ਹੀ ਕਰ ਲਾਂ, ਫਿਰ ਉਹ ਅੱਧੇ ਮਸਾਲੇ ਚੋਂ ਗੱਲ ਜੂਗੀ ਖਾਲੀ। ਇਹ ਵੀ ਮੈਂ ਕਿਹਾ ਨੁਸਖੀ ਪਾ ਦਿੰਦੀ ਹਾਂ। ਅੱਜ ਤਾਂ ਬਾਹਰ
ਕਚੋਰੀਆਂ ਬਣਾਉਣ ਲੱਗੀ ਆ ਮੈਡਮ ਅੱਜ, ਸੁਬਾਹ ਦੀ ਉਠਾਈ ਜਾਂਦੀ ਆ। ਬੰਦਾ ਅੱਜ ਆਰਾਮ ਨਾਲ ਉੱਠਿਆ ਜ਼ਿੰਦਗੀ 'ਚ ਇੱਕ ਵਾਰੀ।
ਜਦੋਂ ਮੈਂ ਕੁਝ ਵਧੀਆ ਬਣਾਉਣਾ ਹੁੰਦਾ ਨਾ, ਉਹਦੇ ਆਰਾਮ ਨਾਲ ਉੱਠਦੇ ਆ, ਅੱਗੇ ਪਿੱਛੇ ਇਸ ਨਾਲ ਹੀ ਉੱਠ ਜਾਂਦੇ ਆ।
ਸੰਡੇ ਸੁੰਡੇ ਨੂੰ ਵੀ ਅੱਜ ਜਲਦੀ ਉੱਠ ਜਾਂਦੇ ਹੁੰਦੇ, ਬਸ ਅੱਜ ਉਹ ਹੀ ਮੂਡ ਨਹੀਂ ਸੀਗਾ।
ਉਹ ਮੈਂ ਉੱਠ ਗਈ, ਜੇ ਮੈਂ ਨਾ ਉੱਠਦੀ ਫਿਰ ਮੈਂ
ਹਾਂ, ਜੇ ਨਾ ਉੱਠਦੀ ਫਿਰ ਮੈਂ ਉੱਠ ਜਾਂਦਾ,
ਫਿਰ ਗੁੰਨੂ ਨੂੰ ਤੋਰਨਾ ਸੀ, ਫਿਰ ਉੱਠਣਾ ਹੀ ਪੈਣਾ ਸੀ ਉਹਨੂੰ, ਫਿਰ ਉੱਠ ਪੈਣਾ ਸੀ।
ਫਿਰ ਮੈਂ ਉੱਠ ਜਾਂਦਾ।
ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ।
ਤੁਸੀਂ ਜਲਦੀ ਉੱਠ ਗਏ,
ਮੈਂ 5 ਮਿੰਟ ਹੋਰ ਪਈ ਰਹਿੰਦੀ, ਸਾਹ ਘੁੱਟ ਗਈ।
ਫਿਰ ਮੈਂ ਉੱਠ ਜਾਂਦਾ।
ਕੰਟਰੋਲ ਨਹੀਂ ਹੋਇਆ ਗਾਇਸ ਮੇਰਾ, ਸੁਸੂ, ਮੈਨੂੰ ਉੱਠਣਾ ਪਿਆ।
ਰਾਮ ਜੀ ਕਹਿੰਦੇ ਚੱਲ ਤੂੰ ਹੁਣ ਉੱਠ ਹੀ ਗਈ ਹੈ, ਮੈਂ ਸੋ ਜਾ।
ਸੌਣ ਕਿਹੜਾ ਦਿੱਤਾ?
ਹੈਲੋ, ਕੀ ਬਣਾ ਰਹੇ ਹੋ?
ਬਰਾਟੇ ਕਰਦੇ ਰਹੇ।
ਕੀ ਬਣਾ ਰਹੇ ਹੋ?
ਤੂੰ ਦੱਸ ਕੀ ਬਣਾ ਰਹੀ?
ਪਤਾ ਮੈਨੂੰ।
ਦੱਸੋ।
ਸਮੋਸੇ।
ਤਾੜੀਆਂ ਗਾਇਸ, ਤਾੜੀਆਂ।
ਸਹੀ ਦੱਸਿਆ ਨਾ? ਹੈ ਸਹੀ?
ਤੇ ਉਹ ਗੁੰਨੂ ਸਾਡੀ ਕਦੇ ਗਲਤ ਹੋ ਸਕਦੀ ਹੈ ਗਾਇਸ? ਦੱਸਿਓ ਕਮੈਂਟ ਕਰਕੇ।
ਸਹੀ ਹੈ ਨਾ?
आपका सवाल गलत, आप हारते हैं 1 ਲੱਖ ਰੁਪਿਆ।
ਇਹ ਸਾਡੀ ਗੁੰਨ। ਤਾੜੀਆਂ।
ਦੱਸੋ ਕੀ ਹੈ?
ਕਚੋਰੀ ਬਣਨ ਦੀ।
ਕਚੋਰੀ? ਉਹ ਕਿਹੜੀ?
ਖਾ ਕੇ ਦੇਖ ਲਈ। ਰਾਇਤਾ ਮਿਕਸ ਕਰ, ਦਹੀਂ ਮਿਕਸ ਕਰ, ਚੱਲ ਕੰਮ ਕਰਾ ਮੰਮਾ ਨਾਲ।
ਚੱਲ ਖਾਵਾਂਗੇ।
ਬਾਹਰ ਧੱਕੇ ਖਾਂਦੀ ਰਹਿੰਦੀ ਹੈ।
ਮੈਂ ਅੱਜ ਧੱਕੇ ਖਾਣਾ, ਇੱਥੇ ਸਾਹਮਣੇ ਬੈਠੀ ਆ।
ਸੌਰੀ ਸ਼ਕਤੀਮਾਨ, ਗਲਤ ਬੋਲਿਆ ਗਿਆ। ਬਾਹਰ ਕੀ ਕਰਦੀ ਰਹਿੰਦੀ ਹੈ?
ਗੇੜੇ ਗੇੜੇ 2 ਮਿੰਟ ਆਈ ਬਸ ਮੈਂ, ਆਈ ਬਸ ਮੈਂ,
ਗੇੜੇ ਲਾਈ ਜਾਂਦੀ ਰਹਿੰਦੀ ਹੈ।
ਸਾਈਕਲ ਤੇ ਤਾਂ ਗੇੜੇ ਲਗਾ ਹੀ ਸਕਦੇ ਆ।
ਬਸ ਆਈ ਮੈਂ ਹੁਣੇ ਆਈ।
सॉरी, आपको गलत बोल दिया।
ਓ thank you.
Sorry sir.
आपके चरण कहाँ है?
बाल नहीं खराब करने के।
ਫਿਰ ਆਸ਼ੀਰਵਾਦ ਕਿਵੇਂ ਮਿਲੂਗਾ?
ਦੇਖੀ ਜਾਂਦੀ ਹੈ ਗਾਇਸ ਕੀ ਬਣਦੀ। ਮੈਂ ਫਸਟ ਟਾਈਮ ਬਣਾ ਰਿਹਾ। ਬਣਦੀ ਆ ਕਿ ਘਬਰਾਟੇ ਹੁੰਦੇ ਆ।
ਮੈਨੂੰ ਕਹਿੰਦੀ ਉੱਠ ਜਾ, ਉੱਠ ਜਾ, ਮੈਨੂੰ ਦੱਸੋ ਕਿਵੇਂ ਬਣਾਵਾਂ, ਕਿਵੇਂ ਬਣਾਵਾਂ। ਤਾਂ ਉਠਾਉਂਦੀ ਸੀਗੀ ਕਿ ਮੈਨੂੰ ਦੱਸਣਗੇ ਕਿ ਐਂ ਬਣਾਉਣਾ, ਤੇਲ ਇੰਨਾ ਪਾਉਣਾ, ਆਹ ਆਟਾ ਪਾਉਣਾ, ਐਂ ਕਰਨਾ। ਹੁਣ ਇਹਨੂੰ ਦੱਸਤਾ, ਹੁਣ ਬਣਾਉਣ ਲੱਗ ਗਈ। ਇਹੀ ਸੀ ਨਾ ਗੱਲ?
ਇਹੀ ਸੀਗੀ ਗਾਇਸ।
ਤਾਂ ਹੀ ਤਾਂ ਮੰਮਾ ਤੁਹਾਨੂੰ ਸਵੇਰ ਦੇ 7 ਵਜੇ ਉਠਾਈ ਜਾਂਦੇ।
ਮੈਂ ਤਾਂ 6 ਵਜੇ ਉੱਠ ਗਿਆ ਸੀ।
ਉਹ ਝੂਠਾ ਝੂਠੇ, 9 ਵਜੇ ਉੱਠੇ ਆ।
12 ਵਜੇ ਆ ਕੇ ਅੱਜ। ਚਲੋ ਸਾਈਡ ਪਲੀਜ਼।
ਮੈਨੂੰ ਪਤਾ ਹੈ ਤਾਂ ਤੁਹਾਨੂੰ ਪਤਾ ਹੈ।
9 ਵਜੇ ਨਹੀਂ, 9:30, 9:45, ਜਦ ਤੂੰ ਟਿਊਸ਼ਨ ਪੜ੍ਹ ਕੇ ਆ ਗਈ ਸੀ।
ਹਾਂ ਪਤਾ ਹੈ, ਹਜੇ ਵੀ ਪਏ ਸੀਗੇ।
10 ਵਜੇ ਉੱਠਿਆ ਥੰਬਨੇਲ ਬਣਾ ਕੇ।
10 ਵਜੇ ਫਿਰ ਨਹਾਉਂਦੇ ਸੀ। ਚਲੋ ਮੰਮਾ ਬਣਾਓ, ਭੁੱਖ ਬਹੁਤ ਲੱਗਿਆ, ਫਿਰ ਖਾਵਾਂਗੇ। ਹਾਏ।
इतनी सी लोई लेंगे, इसमें आटे से कम थोड़े से आलू लेंगे, इतने से, क्योंकि अगर ज़्यादा आलू लेंगे तो फिर वो हो जाएगा। आलू लेके ऐसे ऐसे भर देंगे इसको फोल्ड, फालतू वाला हम उतार देंगे इसको ऐसा ऐसा। <laughs> ये भाग रही है, इसको कहते हैं कढ़ाई में जाना है, पूरी कढ़ाई में जाना है इसमें। वो कहते हैं ना पूरी कढ़ाई में भाग गई, अपनी कहानी होंगी थी ना। फिर इसको ऐसे ऐसे करो, फिर इसको ऐसे ऐसे करो। आपने जितना इसको बड़ा बनाना है अकॉर्डिंग टू you, हमने इतना ही बनाना है। हम इसे ऐसे करेंगे। हमारा तेल अब गर्म हो गया, हम आपको फ्राई करके दिखाते हैं।
दही काट लो अभी तेल नहीं गर्म हुआ, 2 सेकंड लगेंगे।
आओ।
ਆਲੂ ਦਾ ਨਹੀਂ ਕੀ ਖਾਣਾ?
ਕੁਛ ਹੋਰ ਬਣਾ ਦਿਓ।
ਬਣਾ ਲਾ ਫਿਰ ਤੇਰੇ ਵਾਸਤੇ।
ਕੀ ਹੈ?
ਸਪੈਸ਼ਲ।
ਠੀਕ ਹੈ।
ਤੂੰ ਦੱਸ ਕੀ ਹੈ?
ਕਟੂਰਾ?
ਯੈਸ।
ਚਣੇ ਹੈਗੇ, ਕਾਲੇ ਚਣੇ?
ਨਹੀਂ, ਕਚੋਰੀ, ਆਲੂ ਕਚੋਰੀ।
ਫੁੱਲ ਗਈ ਭਾਈ, ਫੁੱਲ ਗਈ।
ਆਲੂ ਕਚੋਰੀ ਖਾ ਲਓ ਭਾਈ।
ਆ ਜਾ ਉਰੇ।
ਦੀਦੀ ਨੂੰ ਬੁਲਾ ਕੇ ਲਿਆ, ਗੁੰਨੂ ਨੂੰ। ਤੂੰ ਵੀ ਆ ਜਾ।
ਬਣ ਗਈ।
ਯੈਸ, ਘੈਂਟ ਬਣੀ।
Yes, right.
Gonu, ਆਲੂ ਦਾ ਪਰਾਂਠਾ ਬਣ ਗਿਆ ਪੁੱਤ, ਖਾ ਲਾ।
ਕਚੋਰੀ ਬਣ ਗਈ।
ਇਹਨੂੰ ਮੈਂ ਕੀ ਕਿਹਾ ਸੀਗਾ ਕਿ ਦਹੀਂ ਕਰ ਦੇ ਤੇ ਬਾਹਰ ਭੱਜ ਗਈ।
ਫੇਰ ਚਲੀ ਗਈ ਗੇੜਾ ਲਾਉਣ, ਦੇਖ ਲਓ ਗਾਇਸ।
ਇਹ ਕੀ ਹੈ?
ਇਹ ਕਿਹੜੀ ਗਾਈਜ਼ ਨਹੀਂ ਲੋਟ ਆਉਂਦੀ।
ਆਲੂ ਕਚੋਰੀ, ਆਲੂ ਕਚੋਰੀ। ਇਹ ਕਚੋਰੀ ਥੋੜੀ ਹੈ, ਕਚੋਰੀ ਹੈ, ਪਰੌਂਠਾ ਹੈ। ਕਚੋਰੀ ਤਾਂ ਉਹਨੂੰ ਗੋਲ ਕਰਕੇ ਨਹੀਂ ਬਣਦੇ ਹੁੰਦੇ।
ये वाली ऐसे वाली होती है, वो खस्ता कचौरी होती है।
ਖਸਤਾ।
हाँ, ਪਲੇਟਾਂ ਚੱਕੋ ਆਪਦੀਆਂ ਆਪਦੀਆਂ, ਦਹੀਂ ਪਾਓ ਤੇ ਦਹੀਂ ਨਾ ਖਾਓ, ਰੋਟੀ ਖਾ ਕੇ ਜਾਓਗੇ।
ਮੈਨੂੰ ਨਾਲ ਖੇਡੀ ਜਾਂਦੀ ਸੀ। ਉਹਨਾਂ ਨੂੰ ਅੱਛਾ ਕੱਪੜਾ ਤਾਂ ਡੋਲ ਨਹੀਂ ਹੋਣਾ।
ਬਸ ਆ ਕਰ ਲੈਣੇ ਘਬਰਾਟੇ।
ਨੇੜੇ ਹੋ ਜਾ, ਨੈਪਕਿਨ ਲੈ ਲੈ ਤੂੰ ਨੈਪਕਿਨ।
ਨੇੜੇ ਕਰਨਾ ਸੀਗਾ ਮੇਜ਼ ਤੁਸੀਂ
ਕਿਹੜੀ ਹੈ?
ਕਰ ਲਏ। ਹੁਣ ਪਾਏ ਸੀ ਕੱਪੜੇ ਨਵੇਂ, ਸਾਰਾ ਦਿਨ ਗੰਦੇ। ਕਿਵੇਂ ਲੱਗੇ ਕੋਣ, ਸਵਾਦ ਹੈ?
ਬਹੁਤ ਟੇਸਟੀ।
ਹੈ।
ਐਂਡ
ਐਂਡ
ਟੇਸਟੀ ਆ। ਗਾਇਸ, ਹੁਣ ਮੰਮਾ ਪਾਪਾ ਦੀ ਵਾਰੀ ਆ ਗਈ। ਦੇਖੋ, ਰਾਇਤਾ ਤੇ ਨਾਲ ਕਚੋਰੀ, Tasty tasty. ਕਿਵੇਂ ਲੱਗਿਆ ਪਾਪਾ?
ਤੈਨੂੰ ਕਿਵੇਂ ਲੱਗੀ?
ਮੈਨੂੰ ਤਾਂ ਬਹੁਤ ਸਵਾਦ ਲੱਗੇ। ਮੰਮਾ, ਮੈਨੂੰ ਤਾਂ ਬਹੁਤ ਸਵਾਦ ਲੱਗੇ।
ਆਹ।
ਹੋਰ ਤੁਹਾਨੂੰ ਕਿਵੇਂ ਲੱਗੇ?
ਕਿਆ ਮੰਮਾ ਨੂੰ ਕਿਵੇਂ ਲੱਗੇ?
ਘੈਂਟ, ਫਸਟ ਟਾਈਮ ਬਣਾਇਆ।
ਮੰਮਾ ਨੇ ਬਣਾਇਆ। ਮੰਮਾ ਤੋਂ ਹੀ ਰਿਐਕਸ਼ਨ ਪੁੱਛ ਰਹੀ ਹੈ। ਮੰਮਾ ਨੇ ਫਸਟ ਟਾਈਮ ਬਣਾਇਆ, ਤਾਂ ਕਰਕੇ ਆਪਾਂ ਵੀ ਪੁੱਛ ਲਿਆ।
ਘੰਟੇ ਬਾਅਦ ਵਾਰੀ ਆ ਗਈ।
ਤੇਰੇ ਪਾਪਾ ਨੂੰ ਪਸੰਦ ਆ ਗਈ, ਬਸ ਗੱਲ ਖਤਮ।
ਓ
ਹਾਂ।
ਉਹ ਵੀਰਾ ਉੱਧਰ ਬੈਠਾ ਗਾਣੇ ਸੁਣੀ ਜਾਂਦਾ। ਉਹ ਦੇਖ, ਮੂੰਹ ਲੁਕਾ ਲਿਆ। ਫਿਰ ਆ ਦੇਖੋ।
ਵੀਰੇ ਨੂੰ ਪੁੱਛ ਕਿਵੇਂ ਲੱਗੀ ਸੀ।
ਵੀਰੇ,
ਇਹ ਤਾਂ ਰੋਜ਼ ਹੀ ਦੱਸਦੇ ਆ।
ਕਿਵੇਂ ਲੱਗੀ ਤੁਹਾਨੂੰ ਕਚੋਰੀ? ਟੇਸਟੀ ਹੈ। ਅੱਜ ਤਾਂ ਆ ਗਏ ਮੇਰੇ। ਆ ਦੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਸਜਾਈਆਂ ਨੈਪਕਿਨਸ ਨਾਲ, ਹਨਾ? ਸੋਹਣੀਆਂ ਲੱਗਦੀ ਪਈਆਂ ਨਾ। ਫਿਰ ਆਪਾਂ ਮੰਮਾ ਹੋਰੀ ਖਾ ਕੇ ਮਿਲਦੇ ਆ। ਮੈਂ ਇੱਧਰ ਸਟੱਡੀ ਕਰ ਰਹੀ ਹਾਂ ਕਿਉਂਕਿ ਸਟੱਡੀ ਦਾ ਟਾਈਮ ਹੋ ਚੁੱਕਿਆ ਹੈ। ਪੜ੍ਹਨਾ ਤਾਂ ਪੈਣਾ ਹੀ ਹੈ ਹੁਣ, ਹਨਾ? ਪੇਪਰ ਚੱਲ ਰਹੇ ਨੇ, ਕੱਲ ਮੇਰਾ ਪੇਪਰ ਹੈ। ਓਕੇ।
ਬਹੁਤ ਛੁੱਟੀਆਂ ਆਵਾਂਗੇ।
ਸਭ ਦੇ ਸਾਈਕਲ ਹਵਾ ਭਰਨ ਦੀ ਆ, ਹਵਾ ਭਰੀ ਜਾ ਰਹੀ ਹੈ। ਲੰਗਰ ਛਕ ਲਿਆ, ਲੰਗਰ ਆਨੰਦ ਹੀ ਆ ਗਿਆ, ਆਨੰਦ ਹੀ ਮਜ਼ਾ ਕਹਿੰਦੇ ਨਾ, ਮਜ਼ਾ ਹੀ ਆ ਗਿਆ ਖਾ ਕੇ, ਮਜ਼ਾ ਹੀ ਆ ਗਿਆ, ਮਜ਼ਾ ਹੀ ਆ ਗਿਆ। ਸੁਬਾਹ ਸੁਬਾਹ ਘਬਰਾਟੇ ਹੋ ਗਏ, ਤੇਲ ਦੀ ਸਮੈਲ ਆਈ ਜਾਂਦੀ ਹੈ, ਦੇਖੋ ਤੁਹਾਨੂੰ ਤਾਂ ਨਹੀਂ ਆ ਰਹੀ, ਸਾਨੂੰ ਆ ਰਹੀ ਹੈ। ਪਾਈਪ ਟੁੱਟ ਗਈ ਪੈਟਰੋਲ ਵਾਲੀ, ਜਿੱਥੋਂ ਜਾਂਦਾ ਨਾ, ਦੇਖੋ ਆਹ ਟੁੱਟ ਗਈ, ਸਾਰਾ ਪੈਟਰੋਲ ਡਿੱਗ ਪਿਆ ਸਾਰਾ। ਟੈਂਕੀ ਫੁੱਲ ਕਰਾਈ ਸੀਗੀ ਤੇ ਸਮੈਲ ਇੰਨੀ ਜ਼ਿਆਦਾ ਆਈ ਜਾਂਦੀ ਹੈ ਨਾ। ਹੁਣ ਕੱਲ੍ਹ ਹੀ ਫੁੱਲ ਕਰਾਈ ਸੀਗੀ ਮੈਂ ਤੇ ਅੱਜ ਹੋ ਗਏ ਘਬਰਾਟੇ ਗਈ। ਤੇਲ ਵੀ ਥੋੜ੍ਹਾ ਰਹਿ ਗਿਆ ਹੋਣਾ ਤੇ ਹੁਣ ਚੇਂਜ ਕਰਾ ਕੇ ਲੈ ਕੇ ਆਵਾਂਗੇ ਸ਼ਾਮ ਨੂੰ, ਦੇਖਦੇ ਹਾਂ। ਇੱਕ ਵਾਰੀ ਤਾਂ ਬੰਦ ਕਰਤਾ ਮੈਂ ਪੈਟਰੋਲ। ਇਹ ਤੋਂ ਫੜ, ਇਹਨੂੰ ਫੜ ਕੇ ਗਿਆ, ਇਹ ਤੋਂ ਕਿੱਥੋਂ ਭਰੀ ਜਾਊਗੀ ਹਵਾ? ਇਹ ਫੜ ਕੇ ਬੈਠੋ, ਤੂੰ ਭਰ ਹਵਾ।
ਨਾਲ ਹੀ ਝੂਟੀ ਇਹਨਾਂ ਨੂੰ ਤਾਂ ਇਹ।
ਇਹ ਵਿਚਾਰੇ ਨੇ ਕਦੇ ਭਰੀ ਨਹੀਂ।
ਕਹਿੰਦਾ ਵੀਰੇ ਭਰ ਲੈਣਾ ਵਾ।
ਹੈਂ ਮੁੰਨਾ,
ਖੇਡੀ ਜਾਂਦੇ ਮੁੰਨਾ।
ਮੁੰਨਾ ਆਏ, ਮੁੰਨਾ ਦਾ ਪੂਰੀ Masti ਨਾਲ ਖੇਡੀ ਜਾਂਦੀ ਹੈ, ਪੂਰੀ ਬੈਠੀ ਹੈ ਨਾ।
ਮੁੰਨਾ ਲੱਗਿਆ ਪਿਆ, ਮੁੰਨਾ ਮਿੱਟੀ 'ਚ ਖੇਡੀ ਜਾਂਦਾ ਸਾਡਾ।
ਮੁੰਨਾ ਤਾਂ ਮਿੱਟੀ ਤੇ ਖੇਡੀ ਜਾਂਦਾ, ਮਿੱਟੀ 'ਚ ਖੇਡੀ ਜਾਂਦਾ। ਕੀ ਬਣਾਈ ਜਾਂਦਾ? ਆਹ ਜ਼ਿੰਦਗੀ ਹੁੰਦੀ ਹੈ ਬਚਪਨ, ਹਨਾ? ਕੋਈ ਟੈਨਸ਼ਨ ਨਹੀਂ ਡਾਕਟਰ ਸਾਹਿਬ,
ਕੋਈ ਟੈਨਸ਼ਨ ਨਹੀਂ।
ਜਦੋਂ ਮਰਜ਼ੀ ਸੋ ਜਾਓ, ਜਦੋਂ ਮਰਜ਼ੀ ਉੱਠ ਜਾਓ। ਸਾਡੇ ਤਾਂ ਕੁੱਟ ਹੀ ਪੈਂਦੀ ਰਹਿੰਦੀ ਸੀ। ਕੀ ਬਣਾਈ ਜਾਂਦਾ?
ਹੋ ਭਾਈ
ਕੀ ਪਾਈ ਜਾਂਦਾ?
ਨਹੀਂ, ਬੱਚਿਆਂ ਨੂੰ ਖੇਡਣਾ ਚਾਹੀਦਾ ਮਿੱਟੀ 'ਚ।
ਹਾਂ, ਮਿੱਟੀ 'ਚ ਤਾਂ ਖੇਡਣਾ ਚਾਹੀਦਾ।
ਦਾਦੀ ਬੋਲਣਾ।
ਹਾਂ, ਮਿੱਟੀ ਨਹੀਂ ਖਾਣੀ ਗੀ। ਹੁਣ ਘਟ ਗਈ, ਵਧੀਆ, ਗੁੱਡ ਆ, ਵਧੀਆ।
ਛੱਡ ਜੀ,
ਮੁੰਨਾ ਹੈਲੋ ਕਰ ਦੋ, ਬਾਏ ਕਰ ਦੋ, ਐਸੇ ਕਰ ਦੋ।
ਬਾਏ ਕਰ ਦੋ।
ਹਾਂ,
ਉਹ ਦੇ ਗਿਆ ਪਾਣਾ।
ਨਾ ਨਾ, ਇੱਥੇ ਰੱਖ ਦੇ ਕੋਈ।
ਕੀ ਦੇ ਕੇ ਆਓ?
ਪਾਪਾ ਦੇ ਗਿਆ ਹਵਾ ਭਰ ਨੂੰ।
ਹਾਂ,
ਪੈਪ ਦੇ ਗਿਆ ਹਵਾ ਭਰਨ ਨੂੰ।
ਪੰਪ ਸੀਗਾ, ਪੰਪ ਪੁੱਤ, ਹਵਾ ਘਟ ਗਈ ਸੀ ਸੈਬੂ ਦੇ ਸਾਈਕਲ 'ਚ।
ਕੀ ਕਰੀ ਜਾਂਦਾ?
ਖੇਡੀ ਜਾਂਦਾ ਉਹ, Masti ਕਰੀ ਜਾਂਦਾ ਉਹ ਆਪਦੇ। ਇਸ ਤੋਂ ਬਾਅਦ ਵੱਡਾ ਹੀ ਹੋਣਾ ਕਹਿ।
ਬਾਬਾ ਬੱਚੋ।
ਹਾਂ, ਫਿਰ ਤਾਂ ਸਕੂਲ ਹੀ ਜਾਣਾ।
ਸਕੂਲ ਜਾਏਗਾ?
ਨਹੀਂ ਨਹੀਂ।
ਸਕੂਲ ਨਹੀਂ ਜਾਂਦੇ ਅਸੀਂ, ਸਕੂਲ ਨਹੀਂ ਜਾਂਦੇ ਅਸੀਂ।
ਸਕੂਲ ਜਾਏਗਾ?
ਨਹੀਂ ਜਾਂਦਾ।
ਗੁੰਨੂ ਕਹਿੰਦੀ ਮੈਂ ਰੋਕਤਾ। ਤੂੰ ਤਾਂ ਕਹਿੰਦੀ ਸੀ ਮੈਂ ਰੋਕਤਾ ਸਬਜ਼ੀ ਵਾਲੇ ਨੂੰ,
ਰੋਕਿਆ, ਫਿਰ ਅੰਕਲ ਚਲਾ ਗਿਆ, ਮੈਂ ਕੀ
ਅੱਗੇ ਤਾਂ ਕਦੇ ਗਿਆ ਨਹੀਂ ਅੰਕਲ। ਅੱਜ ਅੰਕਲ ਕਿਵੇਂ ਜਾ ਵੜਿਆ? ਰੋਕਿਆ ਹੀ ਨਹੀਂ ਚੰਗੀ ਤਰ੍ਹਾਂ। ਆ ਜਾ ਇੱਥੇ। ਆਈ 2 ਮਿੰਟ ਧੁੱਪ ਸੇਕ ਲਈਏ ਭਾਈ। ਸਬਜ਼ੀ ਵਾਲਾ ਉੱਧਰ ਗਿਆ ਸਬਜ਼ੀ ਦੇਣ। 2 ਮਿੰਟ ਦੀ ਧੁੱਪ ਸੇਕ ਲਈਏ। ਉਹ ਦੇਖੋ ਸੋਹਣੇ ਸੋਹਣੇ ਫਲਾਵਰਸ ਆ, ਵੇਖੋ ਇਹਨਾਂ ਨੂੰ ਵੀ ਲੱਗਣ ਲੱਗ ਗਏ। ਇਹਨਾਂ ਨੂੰ ਕਹਿੰਦੇ ਆ ਪੋਪੀ ਫਲਾਵਰ, ਐਵੇਂ ਵਾਲੇ ਆ ਇਹ, ਤੁਹਾਨੂੰ ਦਿਖਾਉਂਦੇ ਹੁੰਦੇ ਸੀ ਨਾ।
ਹੁਣ ਸਾਰਿਆਂ ਨੂੰ ਲੱਗਣਗੇ ਸੋਹਣੇ ਸੋਹਣੇ ਰੈੱਡ ਰੈੱਡ, ਕਿੱਡਾ ਸੋਹਣਾ ਕਲਰ ਆ। ਗੁਲਾਬ ਤਾਂ ਹੈਗੇ ਸੋਹਣੇ ਆ ਆਪਣੇ। ਗੇਂਦਾ ਐਤਕੀ ਲਾਇਆ ਨਹੀਂ ਮਾਲੀ ਨੇ। ਆਹ ਵਾਲੇ ਗੁਲਾਬ ਤਾਂ ਆ ਤੁਸੀਂ ਦੇਖੇ ਹੀ ਆ। ਇੱਕ ਉਹ ਦੇਖੋ ਕਿੱਡੇ ਸੋਹਣੇ ਆ, ਵੇਖੋ, ਉਹ ਵੀ ਸੋਹਣੇ ਖਿੜੇ ਹੋਏ ਆ। ਨਾ ਉਹ ਰੈੱਡ ਆ ਨਾ ਉਹ ਔਰੰਜ ਆ, ਪਿਆਰਾ ਜਿਹਾ ਕਲਰ ਆ।
ਏ,
ਦੱਸ।
ਕੀ ਕਰਦੀ ਐ ਇੱਥੇ ਖੜੀ?
ਫਲਾਵਰ ਦੇਖਦੀ ਸੀ, ਸਬਜ਼ੀ ਵਾਲਿਆਂ ਨੂੰ ਰੋਕਿਆ, ਕਹਿੰਦੀ ਮੈਂ ਸਬਜ਼ੀ ਵਾਲਾ ਹੋ ਗਿਆ।
ਜਦੋਂ ਮੈਂ ਫਲਾਵਰ ਵਰਗਾ, ਤੂੰ ਫਲਾਵਰ ਦੇਖ ਕੇ ਕੀ ਕਰਨੇ ਆ?
ਅੱਛਾ ਜੀ।
ਜਦੋਂ ਮੈਂ ਫਲਾਵਰ ਵਰਗਾ, ਤੂੰ ਫਲਾਵਰ ਦੇਖ ਕੇ ਕੀ ਕਰਨੇ ਆ?
ਸੜਿਆ ਫਲਾਵਰ।
ਸੜਿਆ ਫਲਾਵਰ।
ਗਾਇਜ਼, ਇਹ ਸੜਿਆ ਫਲਾਵਰ ਆ, ਤੁਹਾਨੂੰ ਪਤਾ ਨਾ, ਲੜਾਕਾ ਫਲਾਵਰ। ਇੱਕ ਆ ਸੀ ਓਏ, ਇਹਦੇ ਵਿੱਚ ਵੀ ਆ ਦੇਖੋ ਓਏ।
ਕੀ ਹੋਇਆ, ਟੁੱਟ ਗਿਆ?
ਯੈਸ, ਫਾਉਲ ਹੋ ਗਿਆ। ਗਾਇਜ਼, ਉਹ ਵਾਲੇ ਟਰੀਜ਼ ਨੂੰ ਵੀ ਦੇਖੋ ਫਲਾਵਰ ਲੱਗੇ, ਦਿਖਾਵਾਂ? ਐਦਾਂ ਦੇ ਫਲਾਵਰ ਦੇਖੇ ਤੁਸੀਂ? ਆ ਦੇਖੋ, ਇਹ ਦੱਸਿਓ ਕੀ ਹੈ। ਲਾਲ ਲਾਲ ਲਾਲ, ਨਿੱਕੇ ਨਿੱਕੇ ਨਿੱਕੇ, ਕਿੱਡੇ ਸੋਹਣੇ ਫਲਾਵਰ। ਜਿਹਨੂੰ ਪਤਾ ਲੱਗਿਆ ਦੱਸਿਓ ਕਮੈਂਟਾਂ 'ਚ ਕਾਹਦੇ ਫਲਾਵਰ ਆ ਇਹ।
ਕਿੰਨੇ ਸੋਹਣੇ ਫਲਾਵਰ ਹੈ ਨਾ।
ਯੈਸ, ਸਾਹਿਬਗੁਣ ਸਿੰਘ।
ਬਾਹਰ ਫਿਰਦਾ। ਯਾਰ,
ਸਾਹਿਬਗੁਣ ਸਿੰਘ ਚੁੰਬਰ।
ਮੇਰੀ ਫਰੈਂਡ ਕਦੋਂ ਆਊਗੀ?
ਪੇਪਰ ਹੋ ਗਿਆ?
ਕਰੀ ਜਾਂਦੀ ਆ।
ਹੁਣੇ ਭੇਜਾਂ ਫਰੈਂਡ ਕੋਲੇ? ਕੰਮ ਕਰ ਪਹਿਲਾਂ। ਆਏ। ਹੁਣ ਸਬਜ਼ੀ ਵਾਲੇ ਬਈਏ ਦੀ ਕਰੋ ਵੇਟ। ਉਹ ਜਿਹੜੇ ਨਾ ਮੇਰੇ ਵਾਲਾ ਫਲਾਵਰ ਆ ਤੇ ਉਹ ਅੰਦਰ ਚਲੇ ਗਿਆ। ਅੰਦਰ ਉਹ ਡੈਡੀ ਨੂੰ ਨਵਾ ਰਹੇ ਸੀਗੇ, ਤਾਂ ਨਹੀਂ ਆਏ ਇੰਨਾ ਟਾਈਮ ਬਾਹਰ। ਨਹੀਂ ਹੁਣ ਤੈਨੂੰ ਤਾਂ ਆ ਜਾਂਦੇ। ਹੁਣ ਪਤਾ ਕਿੱਧਰ ਗਈ ਮੇਰੀ ਘਰ ਵਾਲੀ? ਨਾਲ ਦੀ ਨਾਲ ਲੱਭਣ ਆ ਜਾਂਦਾ, ਨਾਲ ਦੀ ਨਾਲ, ਕਿੱਧਰ ਚਲੀ ਗਈ, ਕਿੱਧਰ ਚਲੀ ਗਈ, ਮਗਰੇ ਰਹਿੰਦਾ ਮੇਰੇ 2400 ਘੰਟੇ। ਹੁਣ ਤਾਂ ਨਹੀਂ ਆਏ, ਇੰਨਾ ਟਾਈਮ ਤਾਂ ਹੋ ਗਿਆ ਕਿਉਂਕਿ ਉਹ ਡੈਡੀ ਨੂੰ ਨਵਾ ਰਹੇ ਆ, ਇਸ ਕਰਕੇ ਟਾਈਮ ਲੱਗ ਗਿਆ। ਨਹੀਂ ਹੁਣ ਨੂੰ ਬਾਹਰ ਹੋਣਾ ਸੀਗਾ। तू भाग गया था, मैं बिना सब्जी दिए, बिना सब्जी दिए चला गया, पता नहीं तेरे को।
मैं वेट कर रहा था, आएगा बोला, रुकने कहेगा, रुकने कहेगा, फिर मैं आगे बढ़ा।
इधर छोटा साइकिल है नहीं लखी वास्ते।
ਸੁਬਹ ਵੀ ਬਣਤੀ, ਸੁਬਹ ਵੀ ਬਣਾਤੀ, ਹੁਣ ਵੀ ਬਣ ਗਈ।
ਹਾਂ।
ਹਾਂ, ਸੁਬਹ
ਸਬਜ਼ੀ ਕੀ ਲੈਣੀ ਹੈ ਸਾਬੂ? ਸਬਜ਼ੀ ਕੀ ਲੈਣੀ ਹੈ ਦੱਸ ਆ ਜਾ, ਫਿਰ ਕਹਿ ਦਿੰਦਾ ਮੇਰੀ ਪਸੰਦ ਦੀ ਤਾਂ ਲੈਣ।
ਸਟ੍ਰਾਬੇਰੀ ਵੀ ਲਓ ਅੱਜ, ਸਟ੍ਰਾਬੇਰੀ ਵੀ ਲੈਣੀ।
ਮੈਂ ਸਬਜ਼ੀ ਪੁੱਛਿਆਗਾ।
ਸਬਜੀ।
सब्जी बता दे, स्ट्रॉबेरी दे दूंगा कोई।
ਹੂੰ। ਅੱਜ ਸੈਬੂ ਦੀ ਪਸੰਦ ਦੀ ਲਈ ਸਬਜ਼ੀ।
ਮਾਮੀ,
ਹਾਂ।
ਕੈਪਸਿਕਮ, ਆਲੂ।
ਹੂੰ।
ਆਏ ਅਨਾਰ ਹੈ।
ਹੂੰ।
हम्म।
ਆਲੂ ਲੈ ਲਓ।
ਹੋਰ?
ਖਾਵਾਂਗੇ ਅਨਾਰ।
ਟਮਾਟਰ। ਟਮਾਟਰ, ਟਮਾਟਰ ਕਿਵੇਂ ਖਾ?
ਅਨਾਰ,
ਟਮਾਟਰ ਤਾਂ ਊਂ ਖਾਏਗਾ ਕੱਟ ਕੇ, ਸਬਜ਼ੀ 'ਚ ਕੀ ਖਾਏਗਾ?
ਅਨਾਰ ਸਾਹਿਬ, ਅਨਾਰ, ਅਨਾਰ, ਅਨਾਰ ਔਰ ਗੋਭੀ।
ਰੋਟੀ ਨਾਲ ਕੀ ਖਾਏਗਾ? ਗੋਭੀ ਖਾ ਲੇਗਾ?
ਆਲੂ ਗੋਭੀ।
ਹਾਂ, ਤੂੰ ਆਲੂ ਹੀ ਖਾਏਗਾ।
India ਸਬਜ਼ੀ।
ਇੰਨੀਆਂ ਹੀ? ਹੋਰ ਕੋਈ ਨਹੀਂ?
और ਸਟ੍ਰਾਬੇਰੀ।
ਬਨਾਨਾ ਨਹੀਂ ਲੈਣਾ?
ਬਨਾਨਾ ਦੋ।
ਸਟ੍ਰਾਬੇਰੀ ਤਾਂ ਖਰਾਬ ਸੀਗੀਆਂ ਪਿਛਲੀ ਵਾਰ।
आज ले जा बढ़िया।
ਅੱਜ बढ़िया है। ਚਲੋ ਦੋ ਫਿਰ, ਪਹਿਲੇ ਆਲੂ ਦੇ ਦੋ।
ਗੱਡੀ ਭੱਜ ਰਹੀ। ਅਨਾਰ ਦੇ ਦੋ।
ਫਿਰ
ਗੱਡੀ ਭੱਜ ਰਹੀ ਆ ਓਏ।
ਗ੍ਰੇਪਸ ਉਹਦੇ ਦੇ ਉਵੇਂ ਪਏ ਆ।
ਗੱਡੀ ਫੜ ਹੈ ਕਿੱਥੋਂ ਗੱਡੀ ਭੱਜ ਗਈ।
ਉਦੋਂ ਤੁਹਾਨੂੰ ਧੁੱਪ ਲੱਗਦੀ ਹੈ, ਇੰਨੀ ਗਰਮੀ 'ਚ ਖੇਡਣ ਬੈਠੇ ਹੋਏ ਆ ਧੁੱਪੇ।
ਅਸੀਂ ਆ ਛਾਂ।
ਛਾਂ ਦੇਖੋ ਕੀਤੀ ਮੰਜੀ ਦੀ, ਦੇਖ ਲਓ। ਅੱਜ ਜਸਰੀਤ ਤਾਂ ਧੁੱਪੇ ਬੈਠੀ ਸੀਗੀ
ਨਹੀਂ, ਇੱਥੇ ਬੈਠੀ ਸੀ।
ਇੰਨੀ ਤੇਜ਼ ਕੜਕਦੀ ਧੁੱਪ 'ਚ।
ਚਲੋ।
ਖੇਡਿਆ ਗਿਆ?
ਹਾਂਜੀ।
ਰੈਸਟੋਰੈਂਟ ਤੁਹਾਡਾ ਬੰਦ ਹੋ ਗਿਆ?
ਨਹੀਂ, ਹਾਂਜੀ, ਹੋ ਗਿਆ ਜੀ।
ਸਾਡੇ ਵਾਸਤੇ ਵੀ ਕੁਝ ਬਣਾ ਦਿੰਦੇ, ਪੀਜ਼ਾ ਪੂਜਾ।
ਕੱਲ ਨੂੰ ਬਣਾਉਣਾ ਕੱਲ। ਤੁਸੀਂ ਤਾਂ ਕਹਿੰਦੇ ਬੰਦ ਕਰ ਦੋ।
ਫਿਰ ਟਾਈਮ ਹੋ ਗਿਆ ਟਿਊਸ਼ਨ ਦਾ ਹੁਣ।
ਕੱਲ ਬਣਾ ਲਵਾਂਗੇ ਕੱਲ।
ਕੱਲ ਪੇਪਰ ਆ।
ਆ ਯਾਰ, ਪਰਸੋਂ ਪਰਸੋਂ
ਹੂੰ
ਪਰਸੋਂ ਜਸਰੀਤ ਆ ਜੂਗੀ, ਉਦੋਂ ਅਸੀਂ ਤਿੰਨੋਂ ਆਵਾਂਗੇ, ਅਸੀਂ ਬਣਾਵਾਂਗੇ, ਠੀਕ ਹੈ?
ਹੂੰ
ਜਾਵਾਂ ਮੈਂ?
ਠੀਕ।
ਹਾਂ, ਹੋ ਗਿਆ। ਬਾਏ। ਅੱਜ ਠੀਕ ਹੈ, ਕੱਲ ਹੋਊਗਾ, ਪਰਸੋਂ। ਬਾਏ ਬਾਏ।
ਚੱਲ ਆ ਸੈੱਟ ਰੱਖ ਕੇ ਅੰਦਰ। ਕਿਵੇਂ ਖਲਾਰਾ ਪਾਇਆਗਾ।
1 2 3। ਮੰਮੀ,
ਸਭ ਟੁੱਟ ਜੂਗੀ।
ਤੁਹਾਨੂੰ ਨਾ ਅਸੀਂ ਬਣਾ ਕੇ ਦੇ ਦਾਂਗੇ।
ਚੱਲ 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 ਜਲਦੀ, ਲੇਟ ਆ ਪਹਿਲਾਂ ਹੀ ਟਿਊਸ਼ਨ। ਫਾਸਟ ਫਾਸਟ ਕਰ ਕੰਮ।
ਮੇਰਾ ਸਟਾਈਲ ਦੇਖੋ, ਲੈ ਕੇ ਰਾਤ ਦਾ ਸੈੱਟ।
ਪੁੱਤ ਖਰਾਬ ਹੋ ਜੂਗੀ।
ਸੈੱਟੀ ਮੈਂ ਵੀ ਲੈ ਕੇ ਆਇਆ ਸੀ ਸੈੱਟੀ ਮੈਂ ਤਾਂ ਲੈ ਕੇ ਨਹੀਂ ਆਈ, ਇਹ ਖੁਦ ਲੈ ਕੇ ਆਇਆ।
ਨਹੀਂ, ਸੈਟੀ ਕਿਹਨੇ ਕਿਹਾ ਸੀ ਗੁੰਨੂ ਤੁਹਾਨੂੰ ਅੰਦਰੋਂ ਲਿਆਉਣ ਨੂੰ? ਤਾਂ ਹੀ ਤੁਹਾਨੂੰ ਖੇਡਣ ਨਹੀਂ ਦਿੰਦੇ, ਖਲਾਰਾ ਵੱਧ ਪਾਉਂਦੇ ਹੋ ਤੁਸੀਂ।
ਸਾਰੇ ਪਾਉਂਦਾ।
ਇੰਨੀਆਂ ਤਾਂ ਕੁਰਸੀਆਂ ਪਈਆਂ ਸੀ ਇੱਥੇ, ਮੰਜਾ ਸੀਗਾ।
ਮੈਂ ਕੀ ਕਰਾਂ, ਇਹਨੇ ਕੀਤਾ ਮੈਨੂੰ ਵੀ ਡੰਡ ਲੱਗ।
ਬਸ ਅੱਗੇ ਤੋਂ ਨਹੀਂ ਖੇਡਣਾ, ਠੀਕ ਹੈ?
ਕਿਉਂ? ਅੱਜ ਮੈਂ ਲੈ ਕੇ ਆਉਂਗਾ ਅੱਗੇ ਤੋਂ।
ਜੇ ਫਟੇਗੀ ਹੁਣ ਤੇਰੇ ਨਾਲੇ ਕੁੱਟ ਪਊਗੀ।
ਦੇਖੋ ਇੱਧਰ। ਮੰਮੀ, ਇਹ ਕਿਆਰਿਆਂ ਨੂੰ ਪਾਣੀ ਦੇ ਦੇ।
ਇੱਥੇ ਕਿਉਂ ਆਈ ਇੰਨੀ? ਉਧਰ ਪਾ ਸਾਈਡ ਤੇ। ਇਹ ਸਾਡੇ ਸ਼ਰਾਰਤੀ ਬੱਚੇ ਆ ਜੀ, ਦੇਖ ਲਓ।
ਨਹੀਂ,
ਸਾਰਿਆਂ ਦੇ ਬੱਚੇ ਇੰਨਾ ਗਾਹ ਪਾਉਂਦੇ ਆ ਘਰੇ। ਅੰਦਰ ਤਾਂ ਨਹੀਂ ਮੈਂ ਪਾਉਣ ਦਿੰਦੀ, ਬਾਹਰ ਬੈਠੇ ਸੀ।
ਬਾਹਰ ਤਾਂ ਪਾ ਲਈਏ।
ਚੱਕੋ ਚੱਕੋ, ਹੁਣ ਚੱਕਣਾ ਵੀ ਪਊਗਾ ਫਿਰ, ਪਾਇਆ ਤਾਂ।
ਚੱਕ ਤਾਂ ਰਹੇ ਹਾਂ।
ਚੱਕੋ, ਰੱਖਿਆ ਆ।
ਸਾਹਿਬਾ ਚੱਕ ਕੇ ਲੈ ਕੇ ਜਾਏਗਾ ਸਾਰਾ ਕੁਝ।
ਔਰੰਜ ਖਾਣੇ ਮੋਟੇ? ਇਹ ਮੋਟੇ,
ਗੇਟ ਖੋਲਿਓ।
ਇਹ ਮੋਟੇ। ਮੰਮਾ ਵਿਹਲੀ ਨਹੀਂ ਗੀ।
ਖੋਲ ਦੋ।
ਨਾ ਮੰਮਾ ਵਿਹਲੀ ਨਹੀਂ।
ਪਾਪਾ, ਗੇਟ ਖੋਲ ਦੋ।
ਲਓ ਜੀ, ਆਪਣਾ ਤਾਂ ਪੇਟ ਪੂਜਾ ਹੋ ਗਈ, ਆਪਾਂ ਤਾਂ ਛਕ ਲਏ ਤੇ ਇਹ ਛਕਦੇ ਆ ਤੇ ਮੈਂ ਤੇ ਮਾਤਾ ਚੱਲੇ ਆ ਟੂਡੇ ਫੇਰ ਕੰਮ ਤੇ।
ਆ ਲੈ ਗੁੰਨੂ, ਹੋਰ ਤਾਂ ਨੀ ਲੈਣੀ ਹੁਣ?
ਮੈਂ ਵੀ।
ਤੂੰ ਤਾਂ ਪੜ ਪੁੱਤ, ਹੁਣ ਖੇਡ ਗਿਆ, ਪੜਾਓ ਇਹਨੂੰ ਹੁਣ, ਸ਼ਾਮ ਨੂੰ ਫੇਰ ਕਹੂਗਾ ਮੈਂ ਖੇਡਣ ਜਾਣਾ, ਨਹੀਂ ਤਾਂ ਬੰਨ ਕੇ ਰੱਖ ਲਈ ਤਾਂ ਕੁੱਟੋ ਫੜ ਕੇ ਇਹਨਾਂ ਨੂੰ।
ਆਜੋ ਗਾਇਸ, ਫਰੂਟਸ ਖਾ ਲਓ। ਸਟ੍ਰਾਬੇਰੀ, ਗ੍ਰੇਪਸ, ਔਰੰਜ ਤੇ ਬਨਾਨਾ ਖਾ ਲਿਆ। ਸੈਬੂ ਖਾ ਲਾ ਹੋਰ ਕੇ ਬਸ। ਚਲ ਗੁੰਨੂ ਨੂੰ ਇੱਕ ਬਨਾਨਾ ਲਿਆ ਕੇ ਦੇ ਉਥੋਂ ਕਿਚਨ ਚ।
ਖੜਾ ਹੋ।
ਗੰਜੂ।
ਔਰ
ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਣਹਾਰ ਗੁਸਈਐ।
ਲਓ ਜੀ, ਪਾਈਪ ਪਵਾ ਲਈ ਆਪਾਂ ਬੁਲਟ ਦੇ ਪੈਟਰੋਲ ਵਾਲੇ। ਲਓ ਜੀ, ਟਾਈਮ ਨਾਲ ਫ੍ਰੀ ਹੋ ਗਏ। ਸੁਬਾਹ ਫਿਰ ਲੈ ਕੇ ਜਾਣਾ ਹੁੰਦਾ ਨਾ, ਫਿਰ ਛੱਡ ਕੇ ਆਉਣਾ ਹੁੰਦਾ ਪੇਪਰ ਵਾਸਤੇ। ਬਸ ਕੱਲ੍ਹ ਦਾ ਦਿਨ ਹੀ ਹੈ, ਲਾਸਟ ਪੇਪਰ ਹੀ ਹੈ, ਫਿਰ ਫ੍ਰੀ ਹੋ ਜਾਂਗੇ ਆਪਾਂ। ਨਹੀਂ ਤਾਂ ਫਿਰ ਉਹ ਸੁਬਾਹ ਔਖੇ ਹੋਣਾ ਸੀਗਾ ਸਾਨੂੰ। 100 ਰੁਪਏ ਦੇ ਭੱਲੇ ਦੀ ਪਲੇਟ ਹੈ ਇੱਥੇ ਜਿਹੜੀ ਆ ਤੂੰ ਖਾ ਰਿਹਾ। ਲਓ ਜੀ, ਸਾਡੇ ਮੁੰਡੇ ਨੂੰ ਲੱਗੀ ਸੀ ਭੁੱਖ, ਉਹ ਬੈਠਾ।
ਐਵੇਂ ਨਹੀਂ ਖਾਂਦੇ। ਓਏ ਪਾਪਾ ਨੇ ਮੈਂ
ਕਹਿੰਦਾ ਚੌਲ ਬਣਾ ਲਓ।
ਕਹਿੰਦਾ ਚਾਵਲ ਬਣਾ ਦਿਓ, ਕਹਿੰਦਾ ਸਮੋਸੇ ਬਣਾ ਦਿਓ,
ਸੈਬੂ ਇਹ ਕੀ ਕਰੀ ਜਾਂਦਾ? ਆ ਚੱਕ ਕੇ ਖਾ ਫਿਰ।
ਤੇ ਹੁਣ ਕਹਿੰਦਾ ਭੱਲੇ ਖਾਣੇ ਆ, ਫਿਰ ਭੱਲੇ ਖਵਾਤੇ। ਤੂੰ ਕੋ ਮੰਮਾ ਆ ਗਏ, ਹੁਣ ਖਵਾ ਦੇਣਗੇ।
ਐਵੇਂ ਖਾਂਦੇ।
ਨਾ ਤੂੰ ਤੈਨੂੰ ਪਤਾ ਨਹੀਂ
ਤੇ ਆਪਾਂ ਲੈ ਆਏ ਸੀਗੇ ਭੱਲੇ ਤੇ ਪਾਪੜੀ ਦੀ ਪਲੇਟ, ਤੇ ਹੁਣ ਛਕਣ ਡੇ ਆ ਸਾਰੇ, ਛਕਣ ਡੇ ਆ, ਛਕਣ ਡੇ ਆ। ਤੁਸੀਂ ਵੀ ਛਕਣ ਡੇ ਹੋ ਆ ਕੇ, ਤੁਸੀਂ ਵੀ ਛਕੋ ਭਾਈ। ਨਾਲ ਗੋਲਗੱਪੇ ਦਾ ਪਾਣੀ ਲਿਆਏ ਸੀ ਮੈਂ ਪੀਣਾ ਤੇ ਉਹ ਮੁੰਡਾ ਥੋੜਾ ਸੰਗਦਾ, ਕੁੜੀਆਂ ਵਰਗਾ ਮੁੰਡਾ, ਤਾਂ ਕਰਕੇ ਸੰਗਦਾ ਨਾ ਆਹ ਮੁੰਡਾ।
ਮੁੰਡੇ ਦਾ ਕੱਲ ਚਲੇ ਜਾਣਾ।
ਮੁੰਡੇ ਨੇ ਕੱਲ੍ਹ ਚਲੇ ਜਾਣਾ, ਚਾਅ ਚੜਿਆ ਪਿਆ ਉਹਨੂੰ ਜਾਣ ਦਾ।
ਪਾਪੜੀ ਮੇਰੀ।
ਅਸੀਂ ਸਟਰੀਟ ਲਾਈਟ ਖਰਾਬ ਹੋ ਗਈ ਆਪਣੀ। ਸਟਰੀਟ ਲਾਈਟ ਦੇਖੋ, ਪਹਿਲਾਂ ਵੀ ਦਿਖਾਈ ਸੀ ਨਾ, ਚੈਂ ਚੈਂ ਫਲੈਸ਼ਾਂ ਮਾਰਦੀ ਹੈ। ਤੇ ਹੁਣ ਮੈਂ ਇਹਦੀ ਵੀਡੀਓ ਬਣਾ ਕੇ ਹਟਿਆ ਤੇ ਗਰੁੱਪ 'ਚ ਸੈਂਡ ਕਰਤੀ, ਮਹੱਲੇ ਵਾਲੇ 'ਚ, 3 ਫੇਸ ਗਰੁੱਪ 'ਚ ਇਹਦੀ ਕੰਪਲੇਂਟ ਪਾ ਕਰਤੀ, ਸਾਡੀ ਲਾਈਟ ਠੀਕ ਕਰਾ ਕੇ ਦਿਓ ਜੀ। 900 ਆਪਣਾ ਹਾਊਸ ਨੰਬਰ ਪਾਤਾ ਕਿ 2 ਦਿਨ ਹੋ ਗਏ ਐਂ ਖਰਾਬ ਚੱਲੀ ਜਾਂਦੀ ਹੈ। ਦੇਖਦੇ ਹਾਂ ਕਦੋਂ ਤੱਕ ਸੋਲਵ ਹੋਊਗੀ ਆਪਣੀ ਇਹ ਪ੍ਰੋਬਲਮ। ਲਓ ਜੀ, ਟਾਈਮ ਹੋ ਗਿਆ, ਕਹਿੰਦੇ 7:15 ਵੱਜ ਗਏ ਤੇ ਚੱਲੇ ਆਪਾਂ ਘੁੰਮੀ ਘੁੰਮੀ ਸ਼ੁੰਮੀ ਮੁੰਨੀ ਕਰਨ ਥੋੜੀ ਮੋਟੀ ਜੀ। ਆ ਕੇ ਰੋਟੀ ਖਾ ਲਾਂਗੇ, ਰੋਟੀ ਹਜੇ ਬਣੀ ਨਹੀਂ ਸੀ। ਮੈਂ ਕਿਹਾ ਉਹਨਾਂ ਚਿਰ ਘੁੰਮ ਫਿਰ ਆਈਏ।
ਗਾਇਸ, ਤੁਸੀਂ ਦੱਸੋ ਆਪਾਂ ਕਾਹਦੀ ਸਬਜ਼ੀ ਬਣਾਈ? ਪਤਾ ਲੱਗ ਰਿਹਾ ਤੁਹਾਨੂੰ ਕਿ ਮੈਂ ਦਿਖਾਵਾਂ? ਅਸੀਂ ਰੋਟੀ ਖਾ ਲਈ ਵੈਸੇ। ਮੈਨੂੰ ਹੁਣ ਯਾਦ ਆਇਆ ਕਿ ਮੈਂ ਤੁਹਾਨੂੰ ਦੱਸਦਾ ਕਿ ਅੱਜ ਆਪਾਂ ਛੋਲੀਆ ਬਣਾਇਆ ਸੀ। ਕਿਵੇਂ ਲੱਗਿਆ ਜਨਾਬ ਜੀ?
ਘੈਂਟ।
ਘੈਂਟ ਲੱਗਿਆ? ਕੱਲ ਵਾਲੇ Vlog 'ਚ ਜਨਾਬ ਜੀ ਨੇ ਤੁਹਾਨੂੰ ਇੱਕ ਗੱਲ ਕਹੀ ਸੀਗੀ।
ਕੀ?
ਉਹ ਬੈਠੇ ਖੇਡੀ ਜਾਂਦੇ ਆ ਬਿਜ਼ਨਸ, ਇਹਨਾਂ ਨੂੰ ਹੁਣ ਖੇਡਣਾ ਯਾਦ ਆਉਂਦਾ ਪੇਪਰਾਂ 'ਚ।
ਤੁਹਾਡੀ ਵਾਰੀ ਹੈ।
ਇੱਕ ਗੱਲ ਕਹੀ ਸੀ ਤੁਹਾਨੂੰ ਜਨਾਬ ਜੀ ਨੇ ਕਿ ਤੁਸੀਂ ਦੱਸਿਓ, ਕਿਸੇ ਨੇ Vlog ਪੂਰਾ ਦੇਖਿਆ ਹੀ ਨਹੀਂਗਾ, ਕਿਉਂਕਿ ਜੇ ਐਂਡ ਤੱਕ ਦੇਖਦੇ ਤਾਂ ਪਤਾ ਰਿਪਲਾਈ ਕਰਦੇ। ਅਸੀਂ ਉਸ ਮੈਸੇਜ ਦੀ ਵੇਟ ਕਰਾਂਗੇ ਤੇ ਦੁਬਾਰਾ ਜਾ ਕੇ ਦੇਖਿਓ Vlog ਦੇ ਵਿੱਚ ਕੀ ਪੁੱਛਿਆ ਗਿਆ ਤੇ ਤੁਸੀਂ ਕਿਸੇ ਨੇ ਉਹਦਾ ਉੱਤਰ ਨਹੀਂ ਦਿੱਤਾ। ਮੈਂ ਦੱਸੂਗਾ ਨਹੀਂਗਾ, ਦੁਬਾਰਾ ਦੇਖਿਓ ਤੁਸੀਂ Vlog ਤੇ ਕਮੈਂਟ ਕਰਿਓ।
ਕੀ ਕਿਹਾ ਸੀਗਾ?
ਤੁਸੀਂ ਵੀ ਭੁੱਲ ਗਏ? ਠੀਕ ਹੈ, ਮੈਂ ਦੱਸ ਦੂੰ।
ਐਂਡ ਕਰ ਦੇ ਗੁੰਨੂ।
ਸੱਬੂ ਦੀ ਡਰਾਇੰਗ ਸਟਾਰਟ ਹੋ ਗਈ ਭਾਈ, ਆਲਵੇਜ਼ ਦੀ ਤਰ੍ਹਾਂ, ਬਟ ਬਹੁਤ ਦਿਨਾਂ ਬਾਅਦ।
ਅੱਜ ਤੋਂ ਬਹੁਤ ਦਿਨਾਂ ਉਧਰ ਸਾਡੇ ਭੂਤ ਆਇਆ ਹੋਇਆ, ਉਹ
ਆਲਵੇਜ਼ ਦੀ ਤਰ੍ਹਾਂ ਬਟ ਬਹੁਤ। ਕਿੱਥੇ ਆ ਗਿਆ ਭੂਤ?
ਸਾਡੇ ਘਰ ਦੇ ਬਾਹਰ ਆਇਆ ਭੂਤ, ਸਾਰੇ ਜਾਣੇ ਡਰ ਗਏ।
ਹਾਂ, ਗੱਡੀ ਦੇ ਉੱਪਰ ਹੀ ਆਉਂਦਾ ਜ਼ਿਆਦਾ,
ਭੂਤ ਨਹੀਂ ਹੈਗਾ, ਉਹ ਲਾਈਟ ਖਰਾਬ ਹੋ ਗਈ।
ਸਾਡੀ ਗੱਡੀ ਦੇ ਉੱਪਰ ਹੀ ਰਹਿੰਦਾ।
ਸੀਰੀਅਸਲੀ ਆ ਮੈਂ ਲਾਈਟ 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 ਆ ਸਾਡੀ ਗੱਡੀ ਦੇ ਉੱਪਰ ਭੂਤ ਆ ਗਿਆ ਸੀਗਾ, ਫਿਰ ਲਾਈਟ ਤੇ ਚੜ ਗਿਆ, ਫਿਰ ਲਾਈਟ ਦੀ ਤਾਰ ਤੋੜਤੀ ਤੇ ਹੀ ਖਰਾਬ ਹੋ ਗਿਆ।
ਭੂਤ ਆ ਗਿਆ ਸਾਡੀ ਗੱਡੀ 'ਚ।
ਚਲੋ ਗੁਰਰੀਤ ਕੌਰ ਗੁੰਨੂ।
ਹਾਂਜੀ, ਓਕੇ ਜੀ, ਬਾਏ ਬਾਏ।
ਗੁਰਨੀਤ ਕੌਰ ਗੁੰਨੂ ਦਾ ਹੈਗਾ ਜੀ ਕੱਲ SST ਦਾ ਪੇਪਰ, ਸਾਡੀ ਹੈ ਫੁੱਲ ਤਿਆਰੀ।
ਓਕੇ ਓਕੇ ਓਕੇ,
ਦਿਓ ਗੁੰਨੂ ਨੂੰ ਬੈਸਟ ਆਫ ਵਿਸ਼ੇਸ।
ਹਾਂ, thank you, thank you, thank thank you, thank you.
ਇੱਧਰ ਆ ਜਾ, ਬਸ ਕਰ, thank you ਨਹੀਂ ਲੱਗਦੀ।
ਅੱਜ ਦਾ Vlog ਆਪ ਇੱਥੇ ਕਰਦੇ ਸਮਾਪਤ। ਓਕੇ ਜੀ, ਕੱਲ ਮਿਲਾਂਗੇ ਫਿਰ। Okay, bye bye, love you all. Like, share, comment ਕਰਕੇ ਜ਼ਰੂਰ ਜਾਇਓ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ? Bye bye,
comment ਤੁਸੀਂ Vlog ਨੂੰ ਫੁੱਲ ਵਾਚ ਕਰਕੇ ਕਰਨਾ, ਉਹਦੇ ਵਿੱਚੋਂ ਐਵੇਂ ਨਹੀਂ ਲਿਖਣਾ ਵੈਰੀ ਨਾਈਸ ਜਾਂ ਇਹ ਤੇ ਉਹ। ਕੱਲ੍ਹ ਵਾਲੇ Vlog 'ਚ ਵੀ ਅਸੀਂ ਤੁਹਾਨੂੰ ਇੱਕ ਕੁਐਸਚਨ ਪੁੱਛਿਆ ਸੀ, ਉਹ ਸਾਡਾ ਪੈਂਡਿੰਗ ਆ, ਪਲੀਜ਼ ਉਹਦਾ ਆਨਸਰ ਦਿੱਤਾ ਜਾਵੇ ਤੇ ਵੀਡੀਓ ਨੂੰ ਫੁੱਲ ਵਾਚ ਕੀਤਾ ਜਾਵੇ।
bye bye.